ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder ਅੱਠ ਸੌ ਪਚਵੰਜਾ ਤੇ। ਲੈ ਕੇ ਆਇਆ ਵੀਡੀਓ Kabaddi tournament final result, ਜੋ ਕੱਲ ਦੋ ਜਨਵਰੀ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਪਹਿਲੇ ਕਬੱਡੀ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਟੂਰਨਾਮੈਂਟ ਦਹੇੜੂ ਲੁਧਿਆਣੇ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੋਂ ਦੇ ਇਨਾਮਾਂ ਦਾ ਕੋਈ ਵੇਰਵਾ ਨਹੀਂ ਮਿਲ ਸਕਿਆ। ਤੇ ਫਾਈਨਲ ਮੈਚ ਹੋਇਆ ਸੀ ਆਨੰਦਪੁਰ ਸਾਹਨੇਵਾਲ ਤੇ ਜਰਗੜੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਆਨੰਦਪੁਰ ਸਾਹਨੇਵਾਲ ਸੈਕੰਡ ਤੇ ਜਰਗੜੀ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੱਤੀ ਜਰਗੜੀ ਵਾਲਾ, ਚਾਰ ਕਬੱਡੀਆਂ ਪਾ ਕੇ ਚਾਰ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਹੈਪੀ ਪੜੈਨ ਵਾਲਾ, ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਡੱਬ ਵਾਲੀ ਮਾਲਕੋ ਮਲੋਟ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਅਰਨੀਵਾਲ ਤੇ ਨਾਥਿਆਣੇ ਦੀਆਂ ਟੀਮਾਂ ਦੇ ਵਿਚਕਾਰ। ਇਸ ਦੇ ਵਿੱਚੋਂ ਨਾਥਿਆਣਾ ਸੈਕੰਡ ਤੇ ਅਰਨੀਵਾਲਾ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅਰਬਨ ਬੱਲਪੁਰੀਆ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਚਿਰਾਗਦੀਨ ਮਈਆਂਵਾਲ, ਪੰਜ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ Malerkotla Kabaddi Cup ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇੱਕ ਲੱਖ ਇੱਕੀ ਹਜ਼ਾਰ ਤੇ ਦੂਜਾ ਇਨਾਮ ਲੱਖ ਰੁਪਈਆ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਹਿਮਦਵਾਲ ਤੇ ਦਿਆਲਪੁਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਦਿਆਲਪੁਰ ਫਸਟ ਤੇ ਮਹਿਮਦਵਾਲ ਸੈਕੰਡ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਛੋਟਾ ਨਾਥ ਸਿੰਘਾ ਦੌਦ ਵਾਲਾ, ਦਸ ਕਬੱਡੀਆਂ ਪਾ ਕੇ ਦਸ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਪੰਮਾ ਮਹੌਲੀ ਵਾਲਾ, ਨੌ ਟੱਚ ਲੈ ਕੇ ਦੋ ਜੱਫੇ ਲਾਏ। ਤੇ ਮੁੰਡੇ ਮੋਟਰਸਾਈਕਲਾਂ ਦੇ ਜੇਤੂ ਬਣੇ ਤੇ ਪੰਮੇ ਮਹੌਲੀ ਵਾਲੇ ਦਾ ਕੱਲ ਹਾਰਲੇ ਮੋਟਰਸਾਈਕਲ ਨਾਲ ਸਨਮਾਨ ਹੋਇਆ ਤੇ ਨਾਲ ਹੀ ਬੈਸਟਾਂ ਵਾਲਾ ਮੋਟਰਸਾਈਕਲ ਵੀ ਜਿੱਤਿਆ। ਤੇ ਹਾਂਜੀ, ਇਹ ਸੀ ਕੱਲ ਦੋ ਜਨਵਰੀ ਦੇ ਕਬੱਡੀ ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।